ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲੈ ਕੇ ਆਏ ਹਾਂ ਇੱਕ ਹੋਰ ਬੁਣਤੀ ਦਾ ਡਿਜ਼ਾਈਨ। ਇਹ ਡਿਜ਼ਾਈਨ ਹੈ ਜੀ ਜਿਹੜਾ ਤਿੰਨ ਤਿੰਨ ਦੇ ਮਲਟੀਪਲ ਨਾਲ ਬਣ ਕੇ ਤਿਆਰ ਹੋਊਗਾ। ਤੁਸੀਂ ਤਿੰਨ ਤਿੰਨ ਕਰਕੇ ਇੱਦਾਂ ਗਿਣ ਕੇ ਤਿੰਨ ਤਿੰਨ ਇੱਦਾਂ ਫੰਦੇ ਰੱਖ ਲੈਣੇ ਜੀ ਜੀ ਦੋ ਫੰਦੇ ਆਪਾਂ ਐ ਸਟਿਚ ਦੇ ਲਵਾਂਗੇ। ਇਹ ਜਿਹੜਾ ਡਿਜ਼ਾਈਨ ਹੈ ਜੀ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ। ਨਿਊ ਬਿਗਨਰਸ ਇਹਨੂੰ ਆਸਾਨੀ ਨਾਲ ਬਣਾ ਸਕਦੇ ਨੇ। ਜਿਨ੍ਹਾਂ ਨੂੰ ਪੁੱਠੀਆਂ ਸਿੱਧੀਆਂ ਸਿਲਾਈਆਂ ਆਉਂਦੇ ਨੇ ਆਉਂਦੀਆਂ ਨੇ ਜੀ, ਉਹ ਇਹਨੂੰ ਆਸਾਨੀ ਨਾਲ ਇਹ ਡਿਜ਼ਾਈਨ ਬਣਾ ਸਕਦੇ ਨੇ। ਚਲੋ ਜੀ ਆਪਾਂ ਸਟਾਰਟ ਕਰਦੇ ਹਾਂ। ਸਿੱਧੀ ਸਾਈਡ ਆ ਜੀ, ਪਹਿਲੀ ਸਿਲਾਈ ਆ ਇਹ। ਪਹਿਲਾ ਫੰਦਾ ਆਪਾਂ ਸਲਿੱਪ ਕਰ ਲਾਂਗੇ ਜੀ। ਤੁਸੀਂ ਬੁਣ ਵੀ ਸਕਦੇ ਹੋ, ਐ ਸਟਿਚ ਦਾ ਫੰਦਾ ਹੁੰਦਾ, ਆਪਾਂ ਬੁਣ ਵੀ ਸਕਦੇ ਹਾਂ ਜੀ, ਉਤਾਰ ਵੀ ਸਕਦੇ ਹਾਂ ਇਹਨੂੰ। ਪਹਿਲੀ ਸਿਲਾਈ ਆ ਜੀ ਜਿਹੜੀ, ਉਹ ਸਾਰੀ ਆਪਾਂ ਸਿੱਧੀ ਸਿੱਧੀ ਬਣਾ ਕੇ ਕੰਪਲੀਟ ਕਰ ਦਾਂਗੇ। ਇਹ ਜਿਹੜਾ ਡਿਜ਼ਾਈਨ ਆ ਜੀ ਸਾਰਾ ਅੱਠ ਸਿਲਾਈਆਂ ਦਾ ਡਿਜ਼ਾਈਨ ਆ। ਦੁਬਾਰੇ ਦੁਬਾਰੇ ਰਿਪੀਟ ਅੱਠ ਸਿਲਾਈਆਂ ਚੱਲੀ ਜਾਣਗੀਆਂ। ਹੁਣ ਆ ਗਏ ਜੀ ਆਪਾਂ ਉਲਟੀ ਸਾਈਡ ਦੂਜੀ ਸਿਲਾਈ 'ਚ। ਇਹ ਸਾਰੀ ਆਪਾਂ ਜੀ ਉਲਟੀ ਉਲਟੀ ਬੁਣ ਕੇ ਕੰਪਲੀਟ ਕਰ ਦਾਂਗੇ। ਪਹਿਲਾ ਫੰਦਾ ਆਪਾਂ ਸਲਿੱਪ ਕਰ ਲਾਂਗੇ, ਤੁਸੀਂ ਬੁਣ ਵੀ ਸਕਦੇ ਹੋ ਜੀ। ਹੁਣ ਆ ਗਏ ਜੀ ਆਪਾਂ ਸਿੱਧੀ ਸਾਈਡ, ਤੀਜੀ ਸਿਲਾਈ ਆ। ਇਹ ਵੀ ਸਾਰੀ ਜੀ ਆਪਾਂ ਸਿੱਧੀ ਸਿੱਧੀ ਬੁਣ ਕੇ ਕੰਪਲੀਟ ਕਰ ਦਾਂਗੇ।
ਹੁਣ ਆ ਗਏ ਜੀ ਆਪਾਂ ਉਲਟੀ ਸਾਈਡ, ਚੌਥੀ ਸਿਲਾਈ। ਚੌਥੀ ਸਿਲਾਈ ਵੀ ਸਾਰੀ ਜੀ ਆਪਾਂ ਉਲਟੀ ਉਲਟੀ ਪਾ ਕੇ ਕੰਪਲੀਟ ਕਰ ਦਾਂਗੇ। ਦੇਖੋ ਜੀ, ਆਪਾਂ ਹੁਣ ਆ ਗਏ ਪੰਜਵੀਂ ਸਿਲਾਈ 'ਚ। ਆਪਾਂ ਸਾਰੇ ਪਹਿਲਾਂ ਪੁੱਠੇ ਸਿੱਧੇ ਬੁਣੇ ਸੀ, ਹੁਣ ਜੀ ਆਪਾਂ ਸਿੱਧੀ ਸਾਈਡ ਆ, ਇਹ ਪੰਜਵੀਂ ਸਿਲਾਈ ਆ। ਪਹਿਲਾ ਫੰਦਾ ਤੁਸੀਂ ਲਾਹ ਵੀ ਸਕਦੇ ਹੋ, ਸਲਿੱਪ ਵੀ ਕਰ ਸਕਦੇ ਹੋ। ਆਪਾਂ ਸਿੱਧਾ ਬੁਣਾਂਗੇ ਜੀ ਇਹਦੇ 'ਚ। ਧਾਗਾ ਅੱਗੇ ਨੂੰ ਲੈ ਕੇ ਆਵਾਂਗੇ। ਸਾਰੇ ਫੰਦੇ ਜੀ ਉਲਟੇ ਉਲਟੇ ਬੁਣ ਕੇ ਕੰਪਲੀਟ ਕਰ ਦਾਂਗੇ। ਧਾਗਾ ਮੂਹਰੇ ਲਿਆ ਕੇ ਬੁਣਨੇ ਆ ਜੀ। ਇਹ ਸਾਰੀ ਸਿਲਾਈ ਜੀ ਇਸੇ ਤਰ੍ਹਾਂ ਪਾ ਕੇ ਆਪਾਂ ਕੰਪਲੀਟ ਕਰ ਦਾਂਗੇ। ਇਸ ਸਟਿਚ ਦਾ ਫੰਦਾ ਆਪਾਂ ਸਿੱਧਾ ਬੁਣ ਦਾਂਗੇ ਜੀ।
ਹੁਣ ਆ ਗਏ ਜੀ ਆਪਾਂ ਛੇਵੀਂ ਸਿਲਾਈ ਆ, ਉਲਟੀ ਸਾਈਡ ਆ। ਇਹ ਵੀ ਸਾਰੇ ਉਲਟੇ ਬੁਣਨੇ ਨੇ, ਪਰ ਥੋੜ੍ਹੇ ਜਿਹੇ ਅਲੱਗ ਤਰੀਕੇ ਨਾਲ। ਪਹਿਲਾ ਫੰਦਾ ਆਪਾਂ ਸਲਿੱਪ ਕਰਾਂਗੇ, ਸਿਲਾਈ ਪਾਵਾਂਗੇ, ਦੋ ਵਾਰ ਧਾਗੇ ਨੂੰ ਜੀ ਘੁਮਾ ਦਾਂਗੇ ਇਸ ਤਰ੍ਹਾਂ। ਬੁਣਨੀ ਸਾਰੀ ਸਿਲਾਈ ਜੀ ਉਲਟੀ ਆ, ਬਸ ਦੋ ਵਾਰ ਧਾਗਾ ਘੁਮਾ ਘੁਮਾ ਕੇ ਆਪਾਂ ਬੁਣਨੇ ਨੇ। ਡਿਜ਼ਾਈਨ ਸੌਖਾ ਵੀ ਬਹੁਤ ਆ ਜੀ, ਬਣ ਕੇ ਵੀ ਬਹੁਤ ਸੋਹਣਾ ਆਉਂਦਾ ਇਹ। ਸਾਰੀ ਸਿਲਾਈ ਜੀ ਆਪਾਂ ਇਸੇ ਤਰ੍ਹਾਂ ਪਾ ਲੈਣੀ ਆ। ਸਾਰੀ ਸਿਲਾਈ ਇਸੇ ਤਰ੍ਹਾਂ ਪਾ ਕੇ ਆਪਾਂ ਦਿਖਾਉਂਦੇ ਆ ਜੀ। ਦੇਖੋ ਜੀ, ਹੁਣ ਆਪਾਂ ਸੈਵਨਥ ਰੋ ਚ ਆ ਗਏ, ਸਿੱਧੀ ਸਾਈਡ। ਪਹਿਲਾ ਫੰਦਾ ਜੀ ਆਪਾਂ ਸਲਿੱਪ ਕਰ ਲਾਂਗੇ, ਫਿਰ ਧਾਗਾ ਅੱਗੇ ਨੂੰ ਲੈ ਕੇ ਆਵਾਂਗੇ ਜੀ। ਇਹਨਾਂ ਤਿੰਨ ਫੰਦਿਆਂ ਨੂੰ ਆਪਾਂ ਉਧੇੜ ਲਾਂਗੇ। ਸਿਲਾਈ ਫਿਰ ਤੋਂ ਵਾਪਸ ਪਾਵਾਂਗੇ। ਪਹਿਲਾ ਫੰਦਾ ਜੀ, ਇਹਨਾਂ ਤਿੰਨ ਤੋਂ ਆਪਾਂ ਤਿੰਨ ਫੰਦੇ ਬਣਾਉਣੇ ਨੇ ਜੀ। ਪਹਿਲੀ ਵਾਰੀ ਇਸ ਤਰ੍ਹਾਂ ਸਿਲਾਈ ਪਾ ਕੇ ਜੀ ਮੂਹਰ ਨੂੰ ਹੀ, ਫਿਰ ਇਸੇ ਤਰ੍ਹਾਂ ਇਹਨੂੰ ਕੱਢਣਾ ਨਹੀਂ ਜੀ। ਫਿਰ ਇਸ ਤਰ੍ਹਾਂ ਪਿੱਛੇ ਨੂੰ ਇਸ ਤਰ੍ਹਾਂ ਘੁਮਾ ਕੇ ਦੋ, ਫਿਰ ਜੀ ਇਹਨੂੰ ਫਿਰ ਆਪਾਂ ਸੌਰੀ ਧਾਗਾ ਅੱਗੇ ਲੈ ਕੇ ਆਵਾਂਗੇ। ਫਿਰ ਇਸ ਤਰ੍ਹਾਂ ਧਾਗਾ ਅੱਗੇ ਲਿਆ ਕੇ ਇਸ ਤਰ੍ਹਾਂ ਫੇਰ ਬੁਣ ਦਾਂਗੇ ਜੀ। ਦੇਖੋ ਜੀ, ਤਿੰਨ ਫੰਦੇ ਬਣ ਗਏ। ਐ ਸਟਿਚ ਨੂੰ ਛੱਡ ਕੇ ਤਿੰਨ ਫੰਦਿਆਂ ਤੋਂ ਆਪਾਂ ਤਿੰਨ ਫੰਦੇ ਫੇਰ ਬਣਾਤੇ। ਇਹ ਸਾਰੀ ਸਿਲਾਈ ਜੀ ਇਸੇ ਤਰ੍ਹਾਂ ਪਾਉਣੀ ਆ। ਫੇਰ ਇਦੂ ਅਗਲੇ ਤਿੰਨ ਉਧੇੜਾਂਗੇ ਜੀ ਆਪਾਂ। ਸਿਲਾਈ ਆਪਣੇ ਵੱਲੀ ਨਹੀਂ, ਸੌਰੀ ਧਾਗਾ ਆਪਣੇ ਵੱਲੀ ਨਹੀਂ ਰੱਖਣਾ ਆ। ਧਾਗਾ ਰੱਖ ਕੇ ਜੀ ਪਹਿਲਾਂ ਇਸ ਤਰ੍ਹਾਂ ਬੁਣ ਦਾਂਗੇ, ਫਿਰ ਧਾਗੇ ਨੂੰ ਇਸ ਵਾਰ ਇਸ ਤਰ੍ਹਾਂ ਘੁਮਾਵਾਂਗੇ। ਦੋ ਬਣ ਗਏ ਜੀ। ਫਿਰ ਧਾਗਾ ਮੂਹਰੇ ਲੈ ਕੇ ਆਵਾਂਗੇ, ਫਿਰ ਆ ਤਿੰਨ ਫੇਰ ਬਣ ਗਏ ਜੀ। ਫਿਰ ਧਾਗਾ ਦੇ ਤਿੰਨੇ ਫੰਦੇ ਉਧੇੜ ਲਾਂਗੇ ਜੀ, ਪਹਿਲਾਂ ਇਸ ਤਰ੍ਹਾਂ, ਫਿਰ ਧਾਗਾ ਪਿੱਛੇ ਨੂੰ ਲੈ ਕੇ ਜਾਵਾਂਗੇ, ਫਿਰ ਪਿੱਛੇ ਨੂੰ ਬੁਣ ਲਾਂਗੇ, ਫਿਰ ਧਾਗਾ ਅੱਗੇ ਲੈ ਕੇ ਆਵਾਂਗੇ ਜੀ, ਫਿਰ ਉਲਟਾ ਬੁਣ ਲਾਂਗੇ।
ਇੱਕ ਵਾਰ ਫਿਰ ਦੇਖ ਲਓ ਜੀ, ਤਿੰਨ ਫੰਦੇ ਆਪਾਂ ਉਧੇੜ ਲਏ, ਸਿਲਾਈ ਵਿੱਚ ਪਾਵਾਂਗੇ, ਇੱਕ ਵਾਰ ਮੂਹਰੇ ਨੂੰ ਬੁਣਾਂਗੇ ਜੀ, ਧਾਗਾ ਪਿੱਛੇ ਲੈ ਕੇ ਜਾਣਾ, ਫਿਰ ਸਿੱਧਾ ਬੁਣਾਂਗੇ ਜੀ, ਫਿਰ ਫੇਰ ਧਾਗਾ ਅੱਗੇ ਲੈ ਕੇ ਆਵਾਂਗੇ, ਫਿਰ ਫੇਰ ਉਲਟਾ ਬੁਣ ਦਾਂਗੇ ਜੀ। ਇਸ ਤਰ੍ਹਾਂ ਬਣੂ ਜਾਏਗਾ ਜੀ ਇਹ ਡਿਜ਼ਾਈਨ, ਇਸ ਤਰ੍ਹਾਂ ਬਣਦਾ ਜਾਊਗਾ। ਤੁਸੀਂ ਇਹੀ ਜਿਹੜੀਆਂ ਅੱਠ ਸਿਲਾਈਆਂ ਨੇ ਜੀ ਵਾਰ-ਵਾਰ ਰਿਪੀਟ ਕਰਨੀਆਂ ਨੇ। ਐਲ ਸਟਿਚ ਦਾ ਫੰਦਾ ਜੀ ਆਪਾਂ ਸਿੱਧਾ ਬੁਣ ਦਾਂਗੇ। ਅੱਠਵੀਂ ਸਿਲਾਈ ਜੀ ਸਾਰੀ ਆਪਾਂ ਉਲਟੀ ਉਲਟੀ ਬਣਾ ਕੇ ਕੰਪਲੀਟ ਕਰ ਦਾਂਗੇ ਜੀ। ਬਹੁਤ ਸੌਖਾ ਡਿਜ਼ਾਈਨ ਹੈ ਜੀ, ਤੁਸੀਂ ਈਜ਼ੀਲੀ ਬੁਣ ਸਕਦੇ ਹੋ। ਸਾਰੀ ਸਿਲਾਈ ਜੀ ਆਪਾਂ ਉਲਟੀ ਉਲਟੀ ਪਾ ਕੇ ਕੰਪਲੀਟ ਕਰ। ਹਾਂਜੀ, ਕੁਛ ਇਸ ਤਰ੍ਹਾਂ ਨਾਲ ਡਿਜ਼ਾਈਨ ਬਣ ਕੇ ਆਊਗਾ ਜੀ। ਇਹੀ ਸਿਲਾਈਆਂ ਜੀ ਅੱਠ ਵਾਰੀ ਵਾਰ ਤੁਸੀਂ ਰਿਪੀਟ ਕਰਨੀਆਂ ਨੇ। ਹਾਂਜੀ, ਜੇ ਮੇਰੀ ਵੀਡੀਓ ਵਧੀਆ ਲੱਗੀ ਜੀ, ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।